ਕੋਲ ਬੈਠੀ ਹਾਂ ਜਿਹੜੇ ਕਿ ਕਹਿ ਰਹੇ ਨੇ ਤੁਸੀਂ ਆਓ, ਯੂਕੇ, ਨਿਊਜ਼ੀਲੈਂਡ, ਕੈਨੇਡਾ ਦੇ, ਅਮਰੀਕਾ ਤੱਕ ਦੇ ਧੜਾ ਧੜ ਵੀਜ਼ੇ ਲਵਾਓ। ਕੈਨੇਡਾ ਗਵਰਨਮੈਂਟ ਨੇ ਸਿੱਧਾ ਕਹਿਤਾ ਵੀ ਅਸੀਂ ਵੀਜ਼ੇ ਨਹੀਂ ਦੇਣੇ।
ਚੰਗੀ ਜਿਹੜੀ ਯੂਨੀਵਰਸਿਟੀ ਹੈਗੀ ਆ, ਗਵਰਨਮੈਂਟ ਯੂਨੀਵਰਸਿਟੀ ਆ, ਉਹ ਸਟਿਲ ਓਪਨ ਹੈ, ਉਹ 'ਚ ਚੰਗੇ ਬੱਚੇ ਜਾ ਵੀ ਰਹੇ ਆ।
ਪੰਜਾਬ ਖਾਲੀ ਕਰਾ ਕੇ ਮੰਨਣਾ ਹੈ ਪੂਰਾ।
ਬੱਚਿਆਂ ਦਾ ਸਿਰਫ ਇਹੀ ਟਾਰਗੇਟ ਹੁੰਦਾ ਕਿ ਅਸੀਂ ਉੱਥੇ ਸਿਰਫ ਪਹੁੰਚਣਾ, ਪਾਸਪੋਰਟ ਦਿਓ, ਬਾਕੀ ਸਾਰਾ ਕੰਮ ਅਸੀਂ ਕਰਾਂਗੇ। ਇਦਾਂ ਕੁਝ ਨਹੀਂ ਹੈਗਾ। ਸਾਡੇ ਕੋਲ ਜਿਹੜਾ ਬੱਚਾ ਜੈਨੂਇਨ ਆਏਗਾ, ਅਸੀਂ ਸਿਰਫ ਜੈਨੂਇਨ ਕੇਸ ਹੀ ਪ੍ਰੋਸੈਸ ਕਰਦੇ ਹਾਂ, ਅਸੀਂ ਦੂਜੇ ਕੇਸ ਨੂੰ ਵਾਪਸ ਕਰਦੇ ਹਾਂ।
ਕਦੇ ਨਾ ਵਕੀਲ ਤੇ ਯਕੀਨ ਕਰੋ, ਨਾ ਡਾਕਟਰ ਤੇ, ਤੇ ਨਾ ਇਮੀਗ੍ਰੇਸ਼ਨ ਵਾਲਿਆਂ ਤੇ, ਮਤਲਬ ਏਜੰਟਾਂ ਤੇ। ਪਰ ਕੁਛ ਨਾ ਕੁਛ ਐਦਾਂ ਹੋ ਜਾਂਦਾ ਵੀ ਏਅਰਪੋਰਟ ਤੇ ਜਾ ਕੇ ਵੀ ਬਹੁਤ ਸਟੂਡੈਂਟ ਮੁੜੇ ਨੇ।
ਪਰ ਅਸੀਂ ਸਾਰਾ ਬੱਚੇ ਨੂੰ ਪਹਿਲਾਂ ਹੀ ਪ੍ਰਿਪੇਅਰ ਕੀਤਾ ਸੀ ਕਿ ਵੀ ਤੈਨੂੰ ਇਹ ਕੁਐਸਚਨ ਪੁੱਛਿਆ ਜਾ ਸਕਦਾ, ਤੈਨੂੰ ਆਪਣਾ ਇਹ ਤੇਰੇ ਕੋਰਸ ਬਾਰੇ ਪੁੱਛਿਆ ਜਾ ਸਕਦਾ।
ਉਹਦੀ ਟ੍ਰੇਨਿੰਗ ਤੁਸੀਂ ਇੱਥੇ ਦਿੰਦੇ ਹੋ?
ਅਸੀਂ ਟ੍ਰੇਨਿੰਗ ਖੁਦ ਪ੍ਰੋਵਾਈਡ ਕੀਤੀ ਬੱਚੇ ਨੂੰ।
ਕਰਨ ਦੇ ਲਈ ਮਤਲਬ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਕਿ
ਵੀਕ ਪ੍ਰੋਫਾਈਲ ਹੈਗਾ, ਤੁਸੀਂ ਵੀਕ ਪ੍ਰੋਫਾਈਲ ਫੜ ਤਾਂ ਲਿਆ, ਪਰ ਜੇ ਉਹਦਾ ਵੀਜ਼ਾ ਨਹੀਂ ਆਂਦਾ, ਤੁਸੀਂ ਉਹਦੀ ਫੀਸ ਵੀ ਭੇਜ ਦਿੱਤੀ ਹੈ, ਫਿਰ ਉਸ ਤੋਂ ਬਾਅਦ ਜੀਆਈਸੀ ਵੀ ਭੇਜਤਾ, ਐਮਬੈਸੀ ਫੀਸ ਵੀ ਲਵਾਤੀ ਹੈ, ਨਾ ਨਾ ਕਰਦੇ ਵੀ ਬੱਚੇ ਦਾ ਉਹ 'ਚ ਨੁਕਸਾਨ 1.5-2 ਲੱਖ ਰੁਪਇਆ ਹੋ ਜਾਂਦਾ ਹੈ, ਪਲੱਸ ਕੰਸਲਟੈਂਸੀ ਚਾਰਜ ਵੀ ਬੱਚੇ ਕੋਲ ਲਈ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ, Hemen Talk Show ਦੇਖ ਰਹੇ ਹੋ। ਮੈਂ ਹੇਮਨਪ੍ਰੀਤ ਕੌਰ ਤੁਹਾਡਾ ਨਿੱਘਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ। ਜਿੱਥੇ ਕਿ ਵੱਡੇ ਵੱਡੇ ਇੰਸਟੀਟਿਊਟ ਆਇਲਸ ਤੇ ਇਮੀਗ੍ਰੈਂਸੀ ਦੇ ਮੈਂ ਬੰਦ ਹੁੰਦੇ ਦੇਖੇ ਨੇ, ਸ਼ਟਰਸ ਥੱਲੇ ਨੂੰ ਡਿੱਗਦੇ ਦੇਖੇ ਨੇ, ਜਾਂ ਕਈਆਂ ਨੇ ਤਾਂ ਇਹੀ ਸ਼ੁਰੂ ਕਰ ਲਿਆ ਵੀ ਜਿਹੜੀਆਂ ਉਹਨਾਂ ਕੋਲ ਗੱਡੀਆਂ ਸੀ ਡੋਲੀਆਂ ਦੇ ਵਿੱਚ ਦੇਣ ਲੱਗ ਗਏ। ਇੰਨੇ ਮਾੜੇ ਹਾਲ ਆ ਗਏ, ਇੰਨਾ ਕੁ ਜ਼ਿਆਦਾ ਡਾਊਨਫਾਲ ਆਇਆ ਹੈ। ਪਰ ਅੱਜ ਮੈਂ ਅਜਿਹੇ ਏਜੰਟ ਕੋਲ ਬੈਠੀ ਹਾਂ ਜਿਹੜੇ ਕਿ ਕਹਿ ਰਹੇ ਨੇ ਤੁਸੀਂ ਆਓ, ਯੂਕੇ, ਨਿਊਜ਼ੀਲੈਂਡ, ਕੈਨੇਡਾ ਦੇ, ਅਮਰੀਕਾ ਤੱਕ ਦੇ ਧੜਾ ਧੜ ਵੀਜ਼ੇ ਲਵਾਓ। ਮੇਰੇ ਨਾਲ ਉਪਿੰਦਰ ਜੀ ਹੋਣਗੇ। ਸਤਿ ਸ਼੍ਰੀ ਅਕਾਲ ਉਪਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਹੇਮਨ? ਠੀਕ ਹੋ?
ਬਹੁਤ ਵਧੀਆ, ਤੁਸੀਂ ਦੱਸੋ?
ਠੀਕ ਹੈ।
ਕੰਮ ਕਾਰ ਕਿੱਦਾਂ ਚੱਲ ਰਿਹਾ?
ਕੰਮ ਕਾਰ ਚੜ੍ਹਦੀ ਕਲਾ।
ਮੈਂ ਸਟਾਰਟਿੰਗ 'ਚ ਬੋਲ ਕੇ ਹਟੀ ਹਾਂ ਵੀ ਜਿੱਥੇ ਮੈਂ ਬੜੇ ਸ਼ਟਰਸ ਥੱਲੇ ਡਿੱਗਦੇ ਦੇਖੇ ਨੇ, ਬਿਲਡਿੰਗਸ ਠੱਪ ਹੁੰਦੀਆਂ ਦੇਖੀਆਂ ਨੇ, ਤੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਸਾਡੇ ਕੋਲ ਆਓ ਤੇ ਵੀਜ਼ੇ ਲਵਾਓ।
ਯੈਸ, ਬਿਲਕੁਲ ਸਹੀ ਸੁਣਿਆ ਤੁਸੀਂ।
ਅੱਛਾ, ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਉਪਿੰਦਰ ਜੀ ਵੀ ਜੇ ਹੁਣ ਦੀ ਮੈਂ ਗੱਲ ਕਰਾਂ ਤਾਂ ਕੈਨੇਡਾ ਗਵਰਨਮੈਂਟ ਨੇ ਸਿੱਧਾ ਕਹਿਤਾ ਵੀ ਅਸੀਂ ਵੀਜ਼ੇ ਨਹੀਂ ਦੇਣੇ, ਤੇ ਤੁਸੀਂ ਧੱਕੇ ਨਾਲ ਲਵਾਉਣੇ ਨੇ ਵੀਜ਼ੇ।
ਹਾਂ, ਦੇਖੋ ਹੇਮਨ ਜੀ, ਇਦਾਂ ਨਹੀਂ ਹੈ ਕਿ ਕਦੀ ਵੀ ਕੈਨੇਡਾ ਗਵਰਨਮੈਂਟ ਇਦਾਂ ਨਹੀਂ ਕਿਹਾ ਕਿ ਅਸੀਂ ਵੀਜ਼ੇ ਨਹੀਂ ਦੇਣੇ। ਉਹ ਕਹਿ ਰਹੇ ਹੈ ਕਿ ਤੁਸੀਂ ਸਾਡੇ ਕੋਲ ਆਓ। ਪ੍ਰਾਈਵੇਟ ਕਾਲਜ ਉਹਨਾਂ ਨੇ ਬੰਦ ਕਰਤੇ ਆ। ਚੰਗੀ ਜਿਹੜੀ ਯੂਨੀਵਰਸਿਟੀ ਹੈਗੀ ਆ, ਗਵਰਨਮੈਂਟ ਯੂਨੀਵਰਸਿਟੀ ਆ, ਉਹ ਸਟਿਲ ਓਪਨ ਹੈ, ਉਹ 'ਚ ਚੰਗੇ ਬੱਚੇ ਜਾ ਵੀ ਰਹੇ ਆ, ਜਿਹਦੇ ਬੱਚੇ ਦੇ 6 ਬੈਂਡ ਹੈਗੇ ਓਵਰਆਲ, ਪਲੱਸ 2 ਹੈਗੀ ਹੈ, ਠੀਕ ਹੈ, ਤੇ ਕੋਈ ਗੈਪ ਨਹੀਂ ਹੈਗਾ, still they are accepting the applications.
ਪਰ ਮਤਲਬ ਤੁਸੀਂ ਪੰਜਾਬ ਖਾਲੀ ਕਰਾ ਕੇ ਮੰਨਣਾ ਹੈ ਪੂਰਾ।
ਦੇਖੋ ਹੇਮਨ ਜੀ, ਅਸੀਂ ਪੰਜਾਬ ਨਹੀਂ ਖਾਲੀ ਕਰਾ ਰਹੇ। ਜਿਹੜੇ
ਸਭ ਤੋਂ ਵੱਡਾ ਰੋਲ ਹੀ ਏਜੰਟਾਂ ਦਾ ਹੁੰਦਾ ਵੀ ਕਹਿੰਦੇ ਨੇ ਵੀ ਯਾਰ ਇਹ ਜਿੰਨੇ ਵੱਡੇ ਵੱਡੇ ਇੰਸਟੀਚਿਊਟ ਖੋਲੇ ਹੋਏ ਨੇ ਜਾਂ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਨੇ, ਵੀ ਇਹ ਸਾਡਾ ਪੰਜਾਬ ਖਾਲੀ ਕਰ ਰਹੇ ਨੇ।
ਦੇਖੋ ਹੇਮਨ ਜੀ, ਇਦਾਂ ਹੈ, ਅਸੀਂ ਪੰਜਾਬ ਤਾਂ ਖਾਲੀ ਨਹੀਂ ਕਰ ਸਕਦੇ। ਠੀਕ ਹੈ, ਦੇਖੋ ਜੇ ਬੱਚਾ ਇੱਥੋਂ ਬਾਹਰੋਂ ਜਾ ਰਿਹਾ ਤੇ ਜਿਹੜਾ ਜੈਨੂਇਨ ਬੱਚਾ ਹੈਗਾ, ਉਹ ਉੱਥੋਂ ਪੜ੍ਹ ਕੇ ਵਾਪਸ ਵੀ ਆ ਰਿਹਾ ਤੇ ਵਧੀਆ ਐਮਐਨਸੀ ਕੰਪਨੀ ਜੌਬ ਵੀ ਕਰ ਰਿਹਾ। ਤੇ ਕਈਆਂ ਬੱਚਿਆਂ ਦਾ ਸਿਰਫ ਇਹੀ ਟਾਰਗੇਟ ਹੁੰਦਾ ਕਿ ਅਸੀਂ ਉੱਥੇ ਸਿਰਫ ਪਹੁੰਚਣਾ, ਤੇ ਪਹੁੰਚ ਕੇ ਉੱਥੇ ਸੈੱਟ ਹੋਣਾ। ਦੇਖੋ, ਡਿਪੈਂਡ ਕਰਦਾ ਹੈ ਕਿ ਕਿਹੜਾ ਬੱਚਾ ਹੈਗਾ, ਠੀਕ ਹੈ। ਕਈਆਂ ਦਾ ਟਾਰਗੇਟ ਸੀ ਉੱਥੇ ਪਹੁੰਚਣਾ, ਕਈਆਂ ਦਾ ਟਾਰਗੇਟ ਸੀ ਉੱਥੇ ਸਟੱਡੀ ਕਰਨੀ ਹੈ, ਸਟੱਡੀ ਕਰਕੇ ਕੱਲ੍ਹ ਨੂੰ ਉਹਨਾਂ ਨੇ ਇੰਡੀਆ ਵਾਪਸ ਆਉਣਾ ਹੈ ਤੇ ਵਧੀਆ MNC company job ਕਰਨੀ ਹੈ। ਕਈਆਂ ਦਾ ਟਾਰਗੇਟ ਇਹ ਵੀ ਹੈਗਾ ਕਿ ਉਹ ਵੈਲ ਸੈਟਲ ਬਿਜ਼ਨਸਮੈਨ ਦੇ ਬੱਚੇ ਹੈਗੇ ਆ ਤੇ ਉਹ ਉੱਥੇ ਜਾ ਕੇ ਸਟੱਡੀ ਕਰਕੇ ਵਾਪਸ ਆਉਂਦੇ ਆ, ਆਪਣੇ ਪੇਰੈਂਟਸ ਦੇ ਜਿਹੜੇ ਬਿਜ਼ਨਸ ਨੂੰ ਅੱਗੇ ਰਨ ਕਰਦੇ ਆ ਵਧੀਆ ਤਰੀਕੇ ਨਾਲ।
ਅੱਛਾ ਉਪਿੰਦਰ ਜੀ, ਤੁਸੀਂ ਨਾ ਇੱਕ ਟਰਮ ਯੂਜ਼ ਕੀਤੀ ਹੈ ਜੈਨੂਇਨ। ਮੈਂ ਉਹ ਜੈਨੂਇਨ ਦੇ ਵਿੱਚ ਨੀਚੇ ਪੁੱਛਣਾ ਚਾਹੂੰਗੀ ਵੀ ਚੀਜ਼ਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ, ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ ਵੀ ਬੱਚੇ ਦੀ ਪ੍ਰੋਫਾਈਲ ਜਿਹੜੀ ਹੈ ਜੈਨੂਇਨ ਹੈ?
ਦੇਖੋ ਹੇਮਨ ਜੀ, genuine I mean to say ਕਿ ਬੱਚੇ ਦੀ ਪਲੱਸ 2 ਜੈਨੂਇਨ ਹੋਵੇ, ਫੇਕ ਨਾ ਹੋਵੇ, ਆਈਲੈਟਸ ਜੈਨੂਇਨ ਹੋਵੇ, ਬੱਚੇ ਦੇ 6 ਬੈਂਡ ਹੋਣ, ਨਾਟ ਲੈਸ ਦੈਨ 6 ਹੋਵੇ, ਠੀਕ ਹੈ, ਤੇ ਪਲੱਸ ਜਿਹੜੇ ਬੱਚੇ ਦੇ ਕੋਲ ਫੰਡ ਹੋਣ, ਉਹ ਵੀ ਜੈਨੂਇਨ ਹੋਣ। ਸੋ ਮੈਂ ਉਹ ਜੈਨੂਇਨ ਦੀ ਗੱਲ ਕਰ ਰਿਹਾ। ਇਹ ਨਹੀਂ ਕਿ ਤੁਸੀਂ ਸਿਰਫ ਸਾਨੂੰ ਇਕੱਲਾ ਪਾਸਪੋਰਟ ਦਿਓ, ਬਾਕੀ ਸਾਰਾ ਕੰਮ ਅਸੀਂ ਕਰਾਂਗੇ, ਇੱਦਾਂ ਕੁਝ ਨਹੀਂ ਹੈਗਾ। ਸਾਡੇ ਕੋਲ ਜਿਹੜਾ ਬੱਚਾ ਜੈਨੂਇਨ ਆਏਗਾ, ਅਸੀਂ ਸਿਰਫ ਜੈਨੂਇਨ ਕੇਸ ਹੀ ਪ੍ਰੋਸੈਸ ਕਰਦੇ ਹਾਂ, ਅਸੀਂ ਦੂਜੇ ਕੇਸ ਨੂੰ ਵਾਪਸ ਕਰ ਦਿੰਦੇ ਹਾਂ।
ਅੱਛਾ, ਇੱਕ ਨਾ ਗੱਲ ਕਹਿੰਦੇ ਨੇ ਵੀ ਕਦੇ ਨਾ ਵਕੀਲ ਤੇ ਯਕੀਨ ਕਰੋ, ਨਾ ਡਾਕਟਰ ਤੇ, ਤੇ ਨਾ ਇਮੀਗ੍ਰੇਸ਼ਨ ਵਾਲਿਆਂ ਤੇ, ਮਤਲਬ ਏਜੰਟਾਂ ਤੇ, ਵੀ ਉਹਨਾਂ ਤੇ ਕਦੇ ਯਕੀਨ ਨਾ ਕਰੋ ਕਿਉਂਕਿ ਇਹ ਕਦੇ ਸੱਚ ਨਹੀਂ ਦੱਸਦੇ ਹੁੰਦੇ।
ਦੇਖੋ ਹੇਮਨ, ਪੰਜ ਉਂਗਲੀ ਇੱਕ ਸਮਾਨ ਤਾਂ ਨਹੀਂ ਹੁੰਦੀਆਂ। ਠੀਕ ਹੈ, ਠੀਕ ਹੈ, ਇਮੀਗ੍ਰੇਸ਼ਨ ਦੇ ਕੰਮ 'ਚ ਬਦਨਾਮੀ ਜ਼ਰੂਰ ਹੈਗੀ ਹੈ, ਪਰ ਕੁਝ ਬੰਦੇ ਹਲੇ ਵੀ ਹੈਗੇ ਆ ਜਿਹੜੇ ਸਟਿਲ ਵਧੀਆ ਕੰਮ ਕਰ ਰਹੇ ਆ, ਠੀਕ ਹੈ। ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਪਰ still they are working very good. ਠੀਕ ਹੈ, ਹੁਣ ਰੀਸੈਂਟਲੀ ਅਸੀਂ ਵੀ ਕੰਮ ਵਧੀਆ ਕਰ ਰਹੇ ਹਾਂ। ਸਾਡੇ ਰੀਸੈਂਟਲੀ 13-14 ਵੀਜ਼ੇ ਆਏ ਆ, ਠੀਕ ਹੈ, ਜਿਨ੍ਹਾਂ 'ਚ US ਦੇ ਆ, ਨਿਊਜ਼ੀਲੈਂਡ ਦੇ ਆ, ਠੀਕ ਹੈ, ਤੇ UK ਦੇ ਆ। ਸਟਿਲ ਤੁਸੀਂ ਸਾਡੇ ਪੇਜ ਤੇ ਵੀ ਜਾ ਕੇ ਚੈੱਕ ਕਰ ਸਕਦੇ ਹੋ। ਇਹ ਦੇਖੋ, ਰੀਸੈਂਟਲੀ ਸਾਡੇ 13 ਵੀਜ਼ੇ ਆਏ ਆ ਹੁਣੇ, ਜਿਨ੍ਹਾਂ ਤੋਂ ਇੱਕ ਨਿਊਜ਼ੀਲੈਂਡ ਸਟੂਡੈਂਟ ਵੀਜ਼ਾ, ਉਹ ਬਹੁਤ ਸਾਡੇ ਲਈ ਵੱਡੀ ਅਚੀਵਮੈਂਟ ਹੈਗੀ ਹੈ, ਕਿਉਂਕਿ ਪਹਿਲਾਂ ਰਿਫਿਊਜ਼ਲ ਸੀ ਉਹ, ਬਾਅਦ ਚ ਉਹਦੀ ਅਪਰੂਵਲ ਕਰਾਈ ਅਸੀਂ। ਤੇ ਉਸ ਤੋਂ ਬਾਅਦ ਸਾਡੇ ਨਿਊਜ਼ੀਲੈਂਡ ਦੇ ਵਿਜ਼ਟਰ ਵੀਜ਼ਾ ਆਏ ਆ ਤਿੰਨ ਚਾਰ, ਤੇ ਕੈਨੇਡਾ ਦੇ ਸਟਿਲ ਤੁਸੀਂ ਕਹਿ ਰਹੇ ਕੈਨੇਡਾ ਨੇ ਵੀਜ਼ੇ ਤੇ ਬੰਦ ਕਰ
ਤੁਹਾਡੇ ਕੋਲ ਅੱਜ ਕਿਹੜੀ ਗਿੱਦੜ ਸਿੰਗੀ ਵੀ ਜਿਹੜੇ ਤੁਸੀਂ ਬੱਚਿਆਂ ਦੇ ਕੈਨੇਡਾ ਨੂੰ
ਦੇਖੋ, ਤੁਸੀਂ ਇਹ ਕਹਿ ਰਹੇ ਕਿ ਕੈਨੇਡਾ ਦੇ ਵੀਜ਼ੇ ਤੇ ਬੰਦ ਕਰਦੇ ਆ। ਸਟਿਲ ਦੇਖੋ, ਮੈਂ ਤੁਹਾਨੂੰ ਹੁਣ ਇਹ ਰਿਕੁਐਸਟ, 14 ਅਪ੍ਰੈਲ ਨੂੰ ਸਾਨੂੰ ਤਿੰਨ ਪਾਸਪੋਰਟ ਰਿਕੁਐਸਟ ਆਈਆਂ, ਠੀਕ ਹੈ। ਤੇ ਸਟਿਲ ਮਤਲਬ ਕਿ ਕੈਨੇਡਾ ਐਮਬੈਸੀ ਵੀਜ਼ਾ ਦੇ ਰਹੀ ਹੈ।
ਤਿੰਨੋਂ ਕੈਨੇਡਾ ਦੇ ਵੀਜ਼ੇ ਨੇ ਰੀਸੈਂਟ?
ਯੈਸ, ਰੀਸੈਂਟ ਵੀਜ਼ੇ ਹੈਗੇ ਆ। ਸੋ ਇਦਾਂ ਕੁਝ ਨਹੀਂ ਹੈ, ਕਦੀ ਵੀ ਐਮਬੈਸੀ ਜਿਹੜੀ ਹੈਗੀ ਹੈ ਵੀਜ਼ੇ ਬੰਦ ਨਹੀਂ ਕਰਦੀ, ਸਿਰਫ ਉਹਨਾਂ ਨੇ ਫਿਲਟਰ ਕਰਤਾ। ਲੋਕਾਂ ਨੇ ਪਹਿਲਾਂ ਕੀ ਕੀਤਾ ਸੀ ਕਿ ਦੁਕਾਨਾਂ ਖੋਲ੍ਹ ਕੇ ਬਹਿ ਗਏ, ਸ਼ਟਰ ਖੋਲ੍ਹਿਆ, ਬੋਰਡ ਲਾ ਲਿਆ, ਫਾਈਲ ਆਈ, ਫਾਈਲ ਅੱਗੇ ਭੇਜਤੀ ਜੀ। ਠੀਕ ਹੈ, ਉਹ ਸਿਸਟਮ ਬੰਦ ਹੋਇਆ। ਸੋ ਇਹ ਸਿਸਟਮ ਹੁਣ ਬਹੁਤ ਵਧੀਆ ਹੋ ਗਿਆ ਕਿ ਇੱਕ ਤਾਂ ਫਿਲਟਰ ਹੋ ਗਿਆ, ਇੱਕ ਜਿਹਨਾਂ ਕੋਲ ਇਮੀਗ੍ਰੇਸ਼ਨ ਲਾਇਸੈਂਸ ਹੈਗਾ ਸਿਰਫ ਉਹੀ ਕੰਮ ਕਰ ਸਕਦੇ।
ਅੱਛਾ, ਤੁਹਾਡੇ ਕੋਲ ਲਾਇਸੈਂਸ ਹੈਗਾ?
ਯੈਸ, ਸਾਡੇ ਕੋਲ, ਅਸੀਂ ਚੰਡੀਗੜ੍ਹ ਤੋਂ 12 ਸਾਲ ਤੋਂ ਕੰਮ ਕਰ ਰਹੇ ਹਾਂ। So we have a registered company. ਸਾਡੀ ਚੰਡੀਗੜ੍ਹ ਰਜਿਸਟਰਡ ਕੰਪਨੀ, ਸੈਕਟਰ 8 ਤੋਂ ਹੀ ਅਸੀਂ ਬੈਠੇ ਹਾਂ 10-12 ਸਾਲ ਤੋਂ। ਤੇ
ਚੀਜ਼ਾਂ ਵਧੀਆ ਚੱਲ ਰਹੀਆਂ ਨੇ?
ਹਾਂ, ਵਧੀਆ ਚੱਲ ਰਹੀਆਂ।
ਅੱਛਾ, ਇੱਕ ਕਹਿੰਦੇ ਨੇ ਵੀ ਗਵਰਨਮੈਂਟ ਕਾਲਜਸ ਨੇ ਕਿਹਾ ਹੈ ਵੀ ਅਸੀਂ ਵੀਜ਼ੇ ਦਵਾਂਗੇ, ਪਰ ਜਿਵੇਂ ਪਿੱਛੇ ਜਿਹੇ ਕਾਫੀ ਨਿਊਜ਼ ਆਈਆਂ ਨੇ ਵੀ ਅਸੀਂ ਪਲੱਸ 2 ਤੋਂ ਬਾਅਦ ਜਿਹੜੇ ਸਟੂਡੈਂਟਸ ਨੇ ਉਹ ਪਹਿਲਾਂ ਆਪਣੀ ਇੱਥੇ ਆਪਣੀ ਬੈਚਲਰਸ, ਮਤਲਬ ਜੋ ਵੀ ਅੱਗੇ ਚੀਜ਼ਾਂ ਕੰਟੀਨਿਊ ਕਰਨੀਆਂ ਨੇ ਉਹ ਕਰਨ ਤੇ ਫਿਰ ਸਾਡੇ ਕੋਲ ਅੱਗੇ। ਕੀ ਪਲੱਸ 2 ਤੋਂ ਬਾਅਦ ਵੀਜ਼ੇ ਬੰਦ ਹੋਏ ਨੇ?
ਨਹੀਂ ਹੇਮਨ ਜੀ, ਪਲੱਸ 2 ਤੋਂ ਬਾਅਦ still student getting the visa। ਮਤਲਬ ਕਿ ਉਹ 'ਚ ਉਹਨਾਂ ਰਿਕੁਆਇਰਮੈਂਟ ਕਰਤੀ ਹੈ ਕਿ ਬੱਚੇ ਕੋਲ ਮਿਨੀਮਮ ਰਿਕੁਆਇਰਮੈਂਟ 70% ਹੋਣੇ ਚਾਹੀਦੇ ਆ। 6 ਬੈਂਡ ਹੋਣੇ ਚਾਹੀਦੇ ਆ, ਈਚ ਮੋਡਿਊਲ 'ਚ 6 ਹੋਣੇ ਚਾਹੀਦੇ ਆ। ਪਲੱਸ ਉਹਦੇ ਜਿਹੜੇ ਪੇਰੈਂਟਸ ਹੈਗੇ ਆ, ਉਹਨਾਂ ਕੋ ਜੋ ਬੱਚੇ ਨੇ ਆਪਣਾ ਉੱਥੇ ਫੀਸ ਪੇ ਕਰਨੀ ਹੈ ਜਾਂ ਫਿਰ ਆਪਣਾ ਜਿਹੜੇ ਫੰਡ ਦਿਖਾਣੇ, ਉਹ ਜੈਨੂਇਨ ਹੋਣ।
ਪਿੰਦਰ ਜੀ, ਪਰ ਜਿਵੇਂ ਆਪਾਂ ਦੇਖਦੇ ਹਾਂ, ਸੋਸ਼ਲ ਮੀਡੀਆ ਦਾ ਟਾਈਮ ਹੈ, ਆਪਾਂ ਦੇਖਦੇ ਹਾਂ ਦੂਜੀ ਤੀਜੀ ਵੀਡੀਓ ਕਿਤੇ ਨਾ ਕਿਤੇ ਫਰਾਡ ਹੋਇਆ ਹੁੰਦਾ ਕਿਸੇ ਨਾਲ।
ਬਿਲਕੁਲ।
ਤੇ ਪਹਿਲਾਂ ਜਿਵੇਂ ਕਿ USA ਦੇ ਨਾਮ ਤੇ ਫਰਾਡਸ ਹੁੰਦੇ ਸੀਗੇ, ਏਜੰਟ ਬਹੁਤ ਫਰਾਡ ਕਰਦੇ ਸੀਗੇ, ਤੇ ਹੁਣ ਕੈਨੇਡਾ ਦੇ ਨਾਮ ਤੇ ਵੀ, ਯੂਕੇ ਦੇ ਨਾਮ ਤੇ ਵੀ ਫਰਾਡ ਚੱਲ ਰਹੇ ਨੇ, ਤਾਂ ਇਹ ਫਰਾਡ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਕਿ ਜਿਹੜਾ ਫਰਾਡ ਵਰਡ ਹੈਗਾ, ਜਿਹੜੇ ਲੋਕ ਡੋਂਕੀ ਦਾ ਕੰਮ ਕਰਦੇ ਆ, ਠੀਕ ਹੈ, ਉਹ ਫਰਾਡ ਕਰਦੇ ਆ, ਠੀਕ ਹੈ। ਇੱਥੇ ਸਾਨੂੰ 12 ਸਾਲ ਹੋ ਗਏ ਬੈਠੇ ਨੂੰ, ਠੀਕ ਹੈ, ਸਾਡਾ ਰਜਿਸਟਰਡ ਆਫਿਸ ਹੈਗਾ ਤੇ ਅਸੀਂ ਫਰਾਡ ਵਰਡ ਯੂਜ਼ ਵੀ ਨਹੀਂ ਕਰ ਸਕਦੇ ਆਪਣੇ ਆਫਿਸ ਵਿੱਚ। ਉਹਦਾ ਰੀਜ਼ਨ ਹੈ ਕਿਉਂਕਿ ਅਸੀਂ 12 ਸਾਲ ਤੋਂ ਕੰਮ ਕਰਦੇ ਪਏ ਆ, it means ਅਸੀਂ ਲੋਕਾਂ ਨੂੰ ਸਰਵਿਸ ਦਿੱਤੀ ਹੈ, ਲੋਕਾਂ ਨੂੰ ਵੀਜ਼ੇ ਦਿੱਤੇ ਆ, ਤਾਂ ਸਟਿਲ ਸਾਡੇ ਨਾਲ ਲੋਕ ਜੁੜੇ ਹੋਏ ਆ ਹਜੇ ਤੱਕ ਵੀ। ਤੇ ਅਸੀਂ ਕੋਈ ਆਪਣੀ ਐਡ ਨਹੀਂ ਚਲਾਉਂਦੇ ਰੈਗੂਲਰਲੀ। ਸਾਡੇ ਕੋਲ ਰੈਫਰੈਂਸ ਬੇਸਿਸ ਕਾਫੀ ਕੇਸਿਸ ਆਉਂਦੇ ਆ। ਮੇਰੇ ਕੋਲ ਯੂਕੇ ਤੋਂ ਵੀ ਕੇਸ ਆਉਂਦੇ ਆ, ਯੂਐਸ ਤੋਂ ਵੀ ਆਉਂਦੇ ਆ, ਕੈਨੇਡਾ ਤੋਂ ਵੀ ਆਉਂਦੇ ਆ, ਅਸੀਂ ਸਾਰੇ ਉਹ ਵੀ ਕੇਸਿਸ ਕਰਦੇ ਆ।
ਅੱਛਾ, ਕੀ ਯੂਕੇ ਸਟੱਡੀ ਵੀਜ਼ਾ ਦੇ ਰਹੇ?
ਯੂਕੇ ਸਟੱਡੀ ਵੀਜ਼ਾ ਦੇ ਰਹੇ ਆ, ਯੈਸ।
ਪਰ ਜਿਵੇਂ ਕਿ
ਹੁਣ 3 ਤੋਂ 4 ਸਾਲ ਦਾ ਗੈਪ ਵੀ ਅਸੈਪਟੇਬਲ ਹੈਗਾ।
ਅੱਛਾ, ਜਿਵੇਂ ਹੁਣ ਆਪਣੇ ਲੋਕਾਂ ਨੇ ਕੀਤਾ ਸੀਗਾ ਵੀ ਕੈਨੇਡਾ ਨੇ ਬੰਦ ਕਰਤੇ ਆਪਣੇ ਡੋਰਸ, ਤਾਂ ਚਲੋ ਹੋ ਜਾਓ then European countries ਵੱਲ ਨੂੰ, ਵੀ ਕੀ ਕਈ ਲੋਕ ਉੱਥੇ ਵੀ ਪੈਸਾ ਫਸਾ ਕੇ ਬੈਠੇ ਨੇ?
ਦੇਖੋ, ਯੂਰਪੀਅਨ ਕੰਟਰੀ 'ਚ ਜਿਹੜਾ ਉਹਦਾ ਵੀਜ਼ਾ ਸਕਸੈਸ ਰੇਟ ਬਹੁਤ ਘੱਟ ਹੈਗਾ। ਉਹਦਾ ਰੀਜ਼ਨ ਹੈਗਾ ਲੈਂਗੁਏਜ ਬੈਰੀਅਰ। ਠੀਕ ਹੈ, ਬੱਚੇ ਦੇਖੋ ਦੇਖੀ ਅਪਲਾਈ ਤਾਂ ਕਰ ਦਿੰਦੇ ਆ, ਬਟ ਉਹਦਾ ਬੱਚੇ ਨੂੰ ਰਿਜ਼ਲਟ ਨਹੀਂ ਮਿਲਦਾ। ਬੱਚੇ ਦੇ 3-4 ਮਹੀਨੇ ਖਰਾਬ ਹੋ ਜਾਂਦੇ ਆ, ਫੀਸਾਂ ਚਲੇ ਜਾਂਦੀ ਆ, ਬਾਅਦ ਚ ਫੀਸਾਂ ਵਾਪਸ ਨਹੀਂ ਆਉਂਦੀਆਂ। ਸੋ ਇਹ ਯੂਰਪੀਅਨ ਕੰਟਰੀ 'ਚ ਪ੍ਰੋਬਲਮ ਹੈਗੀ ਹੈ। ਸੋ ਇਹਦੇ ਨਾਲੋਂ ਬੈਟਰ ਹੈ ਕਿ ਜਿਹੜਾ ਬੱਚੇ ਦਾ ਪ੍ਰੋਫਾਈਲ, ਦੇਖੋ, ਕੈਨੇਡਾ ਲਈ ਕੋਈ ਐਲੀਜੀਬਲ ਨਹੀਂ ਹੈਗਾ, ਤੇ ਉਹਦਾ ਪ੍ਰੋਫਾਈਲ ਚੈੱਕ ਕਰਕੇ ਅਸੀਂ ਉਹਨੂੰ ਸੁਜੈਸਟ ਕਰ ਸਕਦੇ ਹਾਂ ਕਿ ਦੇਖੋ, you are eligible for New Zealand ਜਾਂ ਫਿਰ you are eligible for UK। ਅਸੀਂ ਉਹਦੇ ਅਕੋਰਡਿੰਗ ਬੱਚੇ ਦੀ ਪ੍ਰੋਫਾਈਲ ਚੈੱਕ ਕਰਕੇ ਬੱਚੇ ਨੂੰ ਅਸੀਂ ਗਾਈਡ ਕਰ ਸਕਦੇ ਹਾਂ ਕਿ ਤੁਹਾਡਾ ਇੱਥੇ ਚਾਂਸਸ ਹੈਗਾ।
ਅੱਛਾ, ਕਈ ਇਹ ਵੀ ਕਹਿੰਦੇ ਨੇ ਵੀ ਜਦ ਹੱਥ 'ਚ ਫਾਈਲ ਆਉਂਦੀ ਹੈ ਏਜੰਟ ਦੇ, ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਵੀਜ਼ਾ ਲੱਗੂਗਾ ਕਿ ਨਹੀਂ ਲੱਗੂਗਾ। ਕਦੇ ਤੁਹਾਡੇ ਨਾਲ ਐਦਾਂ ਹੋਇਆ ਵੀ ਕੋਈ ਕੇਸ ਅਜਿਹਾ ਆਇਆ ਹੋਵੇ, ਬੰਦਾ ਉਮੀਦ ਲੈ ਕੇ ਜਾਂਦਾ ਹੈ, ਅੱਜ ਕੱਲ ਹਰ ਇੱਕ ਦਾ ਸੁਪਨਾ ਹੈ ਬਾਹਰ ਜਾਣ ਦਾ, ਵੀ ਤੁਹਾਡੇ ਕੋਲ ਕੋਈ ਉਮੀਦ ਲੈ ਕੇ ਆਇਆ ਹੋਵੇ ਤੇ ਤੁਹਾਨੂੰ ਪਤਾ ਹੋਵੇ ਵੀ ਪੇਪਰ ਵਰਕ ਜਾਂ ਕਿਸੇ 'ਚ ਗੜਬੜ ਹੈ, ਵੀ ਇਹ ਫਾਈਲ ਜੋ ਮਰਜ਼ੀ ਕਰ ਲਓ ਲੱਗਣੀ ਨਹੀਂ, ਤੁਸੀਂ ਉਹਨਾਂ ਨਾਲ ਕਦੇ ਡੀਲ ਕੀਤਾ ਹੈ, ਸਿੱਧਾ ਜਵਾਬ ਦੇ ਕੇ?
ਯੈਸ, ਸਾਡੇ ਕੋਲ ਬਹੁਤ ਕੇਸਿਸ ਆਉਂਦੇ ਇਦਾਂ ਦੇ। ਸਾਡੇ ਕੋਲ ਕਈ ਆਉਂਦੇ ਆ ਕਿ ਸਰ, ਸਾਡਾ ਵੀਜ਼ਾ ਲਵਾ ਦਿਓ, ਪਰ ਅਸੀਂ ਪਹਿਲਾਂ ਉਹਨਾਂ ਡਾਕੂਮੈਂਟੇਸ਼ਨ ਚੈੱਕ ਕਰਦੇ ਆ। ਲਾਈਕ ਜੇ ਸਟੂਡੈਂਟ ਹੈਗਾ ਤਾਂ ਉਹਦੇ ਅਕੈਡਮਿਕ ਡਾਕੂਮੈਂਟ ਚੈੱਕ ਹੁੰਦੇ ਆ, ਆਈਲੈਟਸ ਚੈੱਕ ਹੁੰਦਾ, ਫੰਡਿੰਗ ਚੈੱਕ ਹੁੰਦੀ ਹੈ। ਫਿਰ ਅਸੀਂ ਉਹਨਾਂ ਨੂੰ ਅਪਡੇਟ ਕਰਦੇ ਆ ਕਿ you are eligible or not। ਇਦਾਂ ਨਹੀਂ ਹੈ ਕਿ ਜਿਹੜੀ ਫਾਈਲ ਆ ਗਈ ਅਸੀਂ ਉਹ ਪ੍ਰੋਸੈਸ ਕਰਤੀ, ਨੋ। ਤੁਸੀਂ ਸਾਡੀ ਇੰਸਟਾ ਤੇ ਪੇਜ ਹੈਗਾ ਨਿਊ ਜਨਰੇਸ਼ਨ ਗਲੋਬਲ ਐਜੂਕੇਸ਼ਨ ਦੇ ਨਾਮ ਦਾ, ਤੁਸੀਂ ਸਾਡੀ ਉੱਥੇ ਸਕਸੈਸ ਸਟੋਰੀ ਚੈੱਕ ਕਰ ਸਕਦੇ ਹੋ। ਸਾਡੀ ਡੇਲੀ ਵੀਜ਼ਾ ਅਪਡੇਟ ਹੁੰਦੇ ਉੱਥੇ। ਤੇ ਪਲੱਸ ਤੁਹਾਡਾ ਕੁਐਸਚਨ ਸੀ
ਵੀ ਕੋਈ ਨਹੀਂ, ਕੱਟ ਪਾ ਦਾਂਗੇ ਆਪਾਂ ਇੱਥੇ। ਕੀ ਪੁੱਛਿਆ ਸੀ ਕੁਐਸਚਨ ਮੈਂ?
ਮੈਂ ਵੀ ਭੁੱਲ ਗਿਆ।
ਵੀ ਤੁਸੀਂ ਉਹ ਚੀਜ਼ ਨਾਲ ਡੀਲ ਕੀਤਾ ਹੋਵੇ। ਅੱਛਾ, ਮੇਰਾ ਕੁਐਸਚਨ ਸੀ ਵੀ ਤੁਸੀਂ ਡੀਲ ਕੀਤਾ ਹੈ ਅਜਿਹੀਆਂ ਸਟੋਰੀਜ਼ ਨੇ, ਤੁਹਾਡੇ ਕੋਲ ਬੰਦਾ ਆਇਆ ਹੋਵੇ, ਤੁਹਾਨੂੰ ਪਤਾ ਹੋਵੇ ਵੀ ਇਹ ਫਾਈਲ ਲੱਗਣੀ ਨਹੀਂ, ਜੋ ਮਰਜ਼ੀ ਹੋ ਜਾਵੇ, ਤੇ ਉਹਨਾਂ ਨੂੰ ਤੁਸੀਂ ਕਿਹਾ ਹੋਵੇ ਵੀ ਇਹ ਫਾਈਲ ਲੱਗਣੀ ਨਹੀਂ।
ਹਾਂ ਹਾਂ
ਟਰਾਂਸਪੇਰੈਂਸੀ ਹੁੰਦੀ ਹੈ ਨਾ।
ਦੇਖੋ, ਇਹਦਾ ਇੱਕ ਰੀਸੈਂਟ ਐਗਜ਼ਾਮਪਲ ਸਾਡੇ ਕੋਲ ਅੱਜ ਹੀ ਆਇਆ ਸੀ। ਬੱਚੇ ਦੇ, ਇੱਕ ਬੱਚਾ ਮੇਰੇ ਕੋਲ ਆਇਆ, ਉਹਦੇ 72% ਮਾਰਕਸ ਸੀ ਹੈਗੇ ਤੇ ਪਲੱਸ 6.5 ਸਕੋਰ ਸੀ ਉਹਦੇ, E6 ਸੀ। ਇੱਕ ਬੱਚਾ ਮੇਰੇ ਕੋਲ ਆਇਆ ਸੀ, ਉਹਦੇ 62% ਸੀ ਤੇ 6 ਬੈਂਡ ਸੀ। ਸੋ ਦੋਨੋਂ they are looking for Australia student visa. ਮੈਂ ਇੱਕ ਨੂੰ ਹਾਂ ਕੀਤੀ ਹੈ, ਇੱਕ ਨੂੰ ਨਾ ਕਰਤੀ ਹੈ। ਉਹਦਾ ਰੀਜ਼ਨ ਸੀ ਕਿਉਂਕਿ ਜਿਹਦੇ ਬੱਚੇ ਦੇ 60% ਮਾਰਕਸ ਹੈਗੇ ਆ, 6 ਬੈਂਡ ਹੈਗੇ, ਉਹਨੂੰ ਵੀਜ਼ਾ ਨਹੀਂ ਮਿਲਣਾ, ਬਹੁਤ ਰੇਅਰ ਚਾਂਸਸ ਹੈ, ਕਿਉਂਕਿ ਤੁਸੀਂ ਬੱਚੇ ਕੋਲੋਂ ਐਮਬੈਸੀ ਫੀਸ ਵੀ ਲਵੋਗੇ, ਠੀਕ ਹੈ, ਆਪਣੀ ਕੰਸਲਟੈਂਸੀ ਫੀਸ ਵੀ ਲਵੋਗੇ ਤੇ ਅਨਨੈਸੈਸਰੀ ਬੱਚੇ ਦਾ ਨੁਕਸਾਨ ਲੱਖ 1.5 ਲੱਖ ਦਾ ਨਾਰਮਲੀ ਹੋ ਜਾਏਗਾ।
ਤੇ ਫਿਊਚਰ ਜਿਹੜਾ ਖਰਾਬ ਹੁੰਦਾ ਅਲੱਗ।
ਉਹ ਅਲੱਗ ਹੋ ਜਾਏਗਾ, ਯੈਸ।
ਅੱਛਾ ਭੁਪਿੰਦਰ ਜੀ, ਬਹੁਤ ਕੇਸਿਸ ਮੈਂ ਇਦਾਂ ਦੇਖੇ ਨੇ ਵੀ ਵੀਜ਼ਾ ਵੀ ਪ੍ਰੋਪਰ ਹੁੰਦਾ ਹੈ, ਪੇਪਰ ਵਰਕ ਵੀ ਪ੍ਰੋਪਰ ਹੁੰਦਾ ਹੈ, ਪਰ ਕੁਛ ਨਾ ਕੁਛ ਐਦਾਂ ਹੋ ਜਾਂਦਾ ਵੀ ਏਅਰਪੋਰਟ ਤੇ ਜਾ ਕੇ ਵੀ ਬਹੁਤ ਸਟੂਡੈਂਟ ਮੁੜੇ ਨੇ।
ਦੇਖੋ ਹੇਮਨ ਜੀ, ਉਹਦੇ ਚ ਕੀ ਹੁੰਦਾ ਹੈ ਕਿ ਜਿੱਦਾਂ ਤੁਸੀਂ ਸਟੂਡੈਂਟ ਕੇਸ ਦਾ ਪ੍ਰੋਸੈਸ ਕਰਤਾ, ਪਰ ਬੱਚੇ ਨੂੰ ਪਤਾ ਹੀ ਨਹੀਂ ਹੈਗਾ ਕਿ ਮੈਂ ਪਲੱਸ 2 ਕਿੱਥੋਂ ਕੀਤੀ ਹੈ, ਪਲੱਸ 2 ਤੋਂ ਬਾਅਦ ਮੈਂ ਕਿੱਥੇ ਜੌਬ ਕੀਤੀ ਹੈ ਜਾਂ ਕੀ ਡਿਪਲੋਮਾ ਕੀਤਾ ਹੈ। ਬੱਚੇ ਨੂੰ ਕੁਝ ਵੀ ਨਹੀਂ ਪਤਾ। ਬੱਚੇ ਨੂੰ ਕਾਲਜ ਦਾ ਇਵਨ ਨਾਮ ਤੱਕ ਨਹੀਂ ਪਤਾ, ਕੋਰਸ ਤੱਕ ਨਹੀਂ ਪਤਾ। ਦੇਖੋ, ਜਦੋਂ ਉਹਨਾਂ ਨੂੰ ਇਮੀਗ੍ਰੇਸ਼ਨ ਵੈਰੀਫਾਈ ਕਰਦੀ ਹੈ ਕਿ ਤੁਹਾਡਾ ਕਾਲਜ ਕਿਹੜਾ, ਕੋਰਸ ਕਿਹੜਾ, ਬੱਚੇ ਨੂੰ ਪਤਾ ਨਹੀਂ ਹੁੰਦਾ। ਸੋ ਉਸ ਕੇਸਿਸ ਦੇ ਵਿੱਚ ਬੱਚੇ ਵਾਪਸ ਆਉਂਦੇ ਏਅਰਪੋਰਟ ਤੋਂ।
ਅੱਛਾ, ਇਹਦੇ ਵਿੱਚ ਤੁਸੀਂ ਮੰਨਦੇ ਹੋ ਵੀ ਜਿਹੜਾ ਏਜੰਟ ਉਹਨਾਂ ਨੂੰ ਡੀਲ ਕਰ ਰਿਹਾ ਹੁੰਦਾ ਵੀ ਉਹਦੀ ਗਲਤੀ ਹੁੰਦੀ ਹੈ?
ਬਿਲਕੁਲ।
Lack of knowledge.
ਹਾਂ, ਤੁਸੀਂ ਬੱਚੇ ਨੂੰ ਪ੍ਰੋਪਰ ਇਨਫੋਰਮੇਸ਼ਨ ਤਾਂ ਦਿਓ ਜੋ ਤੁਸੀਂ ਉਹਦਾ ਕੇਸ ਪ੍ਰੋਸੈਸ ਕੀਤਾ ਹੈ। ਜੇ ਤੁਸੀਂ ਉਹਦੀ ਐਸਓਪੀ ਬਣਾਈ ਹੈ, ਬੱਚੇ ਨੂੰ ਤੁਸੀਂ ਐਸਓਪੀ ਦਿਓ ਕਿ ਤੁਸੀਂ ਪਲੱਸ 2 ਕੀਤੀ ਹੈ, ਪਲੱਸ 2 ਕਾਲਜ ਕੀਤੀ ਹੈ, ਉਸ ਵਕਤ ਕਿੰਨੇ ਪਰਸੈਂਟੇਜ ਹੈਗੇ ਆ, ਤੁਸੀਂ ਇਹ ਕੋਰਸ ਕਿਉਂ ਕਰਨ ਜਾ ਰਹੇ ਹੋ, ਡਿਗਰੀ ਕਿਉਂ ਚੂਜ਼ ਕੀਤੀ ਹੈ, ਫਿਰ ਉਸ ਤੋਂ ਬਾਅਦ ਤੁਸੀਂ ਨਿਊਜ਼ੀਲੈਂਡ ਕਿਉਂ ਜਾ ਰਹੇ ਹੋ ਜਾਂ ਆਸਟ੍ਰੇਲੀਆ ਕਿਉਂ ਜਾ ਰਹੇ ਹੋ। ਤੁਸੀਂ ਬੱਚੇ ਨੂੰ ਪ੍ਰੋਪਰ ਇਨਫੋਰਮੇਸ਼ਨ ਦਿਓ, ਫਿਰ ਇਦਾਂ ਦੀ ਕੋਈ ਪ੍ਰੋਬਲਮ ਮੇਰੇ ਖਿਆਲ ਨਾਲ ਨਹੀਂ ਆਏਗੀ ਫਿਊਚਰ 'ਚ ਬੱਚੇ ਨੂੰ।
ਭੁਪਿੰਦਰ ਜੀ, ਇੱਕ ਨਾ ਕਈ ਵਾਰ ਬੰਦਾ ਨਿਢਾਲ ਹੋ ਕੇ ਬਹਿ ਜਾਂਦਾ ਵੀ ਯਾਰ, ਮੇਰੀ ਤਾਂ ਰਿਫਿਊਜ਼ਲ ਆ ਗਈ, ਵੀ ਮੇਰਾ ਸ਼ਾਇਦ ਹੁਣ ਵੀਜ਼ਾ ਹੀ ਨਹੀਂ ਲੱਗਣਾ। ਤੁਹਾਡੇ ਕੋਲ ਤੁਸੀਂ ਐਕਸੈਪਟ ਕਰਦੇ ਹੋ ਰਿਫਿਊਜ਼ ਹੋਏ ਹੋਏ, ਮਤਲਬ ਫਾਈਲਸ ਤੁਸੀਂ ਚੱਕਦੇ ਹੋ?
ਦੇਖੋ, ਰੀਸੈਂਟਲੀ ਅਸੀਂ ਹੁਣੇ ਹੀ ਆਪਣੀ ਇੱਕ ਸਟੋਰੀ, ਸਕਸੈਸ ਸਟੋਰੀ ਅਸੀਂ ਆਪਣਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਲਦੀ। ਨਿਊਜ਼ੀਲੈਂਡ ਦਾ ਸਟੂਡੈਂਟ ਵੀਜ਼ਾ ਜੋ ਕਿ ਬੱਚਾ ਰਿਫਿਊਜ਼ਲ ਸੀ, ਠੀਕ ਹੈ, ਅਸੀਂ ਉਹ ਕੇਸ ਪੜ੍ਹਿਆ, ਠੀਕ ਹੈ, ਦੇਖਿਆ, ਉਹਦੀ ਰਿਫਿਊਜ਼ਲ ਚੈੱਕ ਕੀਤੀ, ਅਸੀਂ ਉਹਦਾ ਕੇਸ ਨੂੰ ਪੂਰਾ ਸਟੱਡੀ ਕੀਤਾ ਤੇ ਕਨਕਲੂਜਨ ਇਹ ਕੱਢਿਆ ਕਿ ਇਹਦਾ ਕੇਸ ਅਸੀਂ ਰੀਲਾਂਚ ਕਰ ਸਕਦੇ ਹਾਂ। ਸੋ ਫਾਈਨਲੀ ਅਸੀਂ ਉਹਦਾ ਕੇਸ ਐਕਸੈਪਟ ਕਰਕੇ ਅਸੀਂ ਉਹਦਾ ਕੇਸ ਰੀਲਾਂਚ ਕੀਤਾ ਤੇ ਉਸ ਕੇਸ ਦੇ ਵਿੱਚ ਅਸੀਂ 3 ਤੋਂ 4 ਮਹੀਨੇ ਵਰਕ ਕੀਤਾ ਉਸ ਕੇਸ ਦੇ ਵਿੱਚ। So finally after 3 or 4 months we got the New Zealand student visa. Even ਕਿ ਬੱਚੇ ਦੀ ਇੰਟਰਵਿਊ ਵੀ ਹੋਈ ਉਹਦੇ ਵਿੱਚ, ਪਰ ਅਸੀਂ ਸਾਰਾ ਬੱਚੇ ਨੂੰ ਪਹਿਲਾਂ ਹੀ ਪ੍ਰਿਪੇਅਰ ਕੀਤਾ ਸੀ ਕਿ ਬਈ ਤੈਨੂੰ ਇਹ ਕੁਐਸਚਨ ਪੁੱਛਿਆ ਜਾ ਸਕਦਾ, ਤੈਨੂੰ ਆਪਣਾ ਇਹ ਤੇਰੇ ਕੋਰਸ ਬਾਰੇ ਪੁੱਛਿਆ ਜਾ ਸਕਦਾ।
ਉਹਦੀ ਟ੍ਰੇਨਿੰਗ ਤੁਸੀਂ ਇੱਥੇ ਦਿੰਦੇ ਹੋ?
ਅਸੀਂ ਟ੍ਰੇਨਿੰਗ ਖੁਦ ਪ੍ਰੋਵਾਈਡ ਕੀਤੀ ਬੱਚੇ ਨੂੰ।
ਅੱਛਾ, USA ਦਾ ਕੀ ਚੱਲ ਰਿਹਾ? USA ਦੀ ਤਾਂ ਡੇਟਸ ਹੀ ਨਹੀਂ ਅੱਗੇ ਅੱਗੇ ਤੱਕ ਮਿਲਦੀਆਂ ਕੁਛ ਆ। ਹੁਣ USA ਦੇ ਵਿੱਚ ਇੱਕ ਬੜੀ ਫਲਕਚੁਏਸ਼ਨ ਹੋ ਰਹੀ ਹੈ, ਚੀਜ਼ਾਂ ਦਾ ਬੜਾ ਡਾਊਨਫਾਲ ਆਇਆ ਬਹੁਤ ਹੀ। ਤੁਸੀਂ ਦੇਖਿਆ ਹੋਣਾ ਵੀ ਪਿੱਛੇ ਜਿਹੇ ਕਿੰਨੀਆਂ ਨਿਊਜ਼ ਆਈਆਂ ਨੇ ਵੀ ਆਪਣੇ ਪੰਜਾਬ ਦੇ ਜਿਹੜੇ ਲੋਕ ਡੋਂਕੀ ਲਾ ਕੇ ਗਏ ਸੀ ਵੀ ਉਹ ਵਾਪਸ ਆਏ ਨੇ। ਇੱਕ ਤਰ੍ਹਾਂ ਦਾ ਕਾਫੀ ਜੇ ਦੇਖਿਆ ਜਾਵੇ, ਉਹਨਾਂ ਨੇ ਵੀ ਕਾਫੀ ਕਾਫੀ ਲੱਖਾਂ ਦੇ ਵਿੱਚ ਏਜੰਟਾਂ ਨੂੰ ਪੈਸੇ ਦਿੱਤੇ ਹੋਏ ਸੀਗੇ। ਤੇ ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਵੀ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਤੇ ਜੇ ਆਪਾਂ ਕਿਸੇ ਤੇ ਯਕੀਨ ਕਰਨਾ ਹੈ, ਮਤਲਬ ਸਭ ਤੋਂ ਵੱਡੀ ਆਉਂਦੀ ਹੈ ਏਜੰਟ ਤੇ ਯਕੀਨ ਕਰਨ ਦੀ, ਤਾਂ ਸਭ ਤੋਂ ਪਹਿਲੀ ਚੀਜ਼ ਬੰਦਾ ਕੀ ਦੇਖੇ?
ਦੇਖੋ, ਇਸ ਕੇਸ 'ਚ ਕੀ ਹੈਗਾ ਕਿ ਜੇ ਅਸੀਂ ਯੂਐਸ ਦਾ ਕੇਸ ਪ੍ਰੋਸੈਸ ਕਰਦੇ ਪਏ ਆ, ਉਹਦੇ 'ਚ ਤਾਂ ਪਹਿਲੀ ਗੱਲ ਇਹ ਹੈ ਕਿ ਤੁਹਾਡੇ ਕੋਲ ਕੋਈ ਵੀ ਫੇਕ ਡਾਕੂਮੈਂਟ ਨਹੀਂ ਹੋਣਾ ਚਾਹੀਦਾ। ਜੇ ਇਨ ਕੇਸ ਜੇ ਕੋਈ ਤੁਹਾਡੇ ਕੋਲ ਫੇਕ ਡਾਕੂਮੈਂਟ ਨਿਕਲਦਾ, ਤਾਂ ਉਹਦੇ ਰਿਸਪੌਂਸਿਬਲ ਤੁਸੀਂ ਹੋਵੋਗੇ ਖੁਦ, ਠੀਕ ਹੈ। ਪਲੱਸ ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਯੂਐਸਏ ਐਮਬੈਸੀ ਕੋਈ ਵੀ ਡਾਕੂਮੈਂਟੇਸ਼ਨ ਚੈੱਕ ਨਹੀਂ ਕਰਦੀ ਸੀ। ਹੁਣ ਉਹ ਕੀ ਕਰਦੀ ਹੈ ਕਿ ਵੀਜ਼ਾ ਦੇਣ ਤੋਂ ਪਹਿਲਾਂ ਕੁਝ ਬੱਚਿਆਂ ਨੂੰ ਬਿਠਾ ਲੈਂਦੀ ਹੈ, ਉਹਦੇ ਡਾਕੂਮੈਂਟੇਸ਼ਨ ਚੈੱਕ ਕਰਦੀ ਹੈ। ਉਹਨਾਂ 'ਚ ਜੇ ਕੋਈ ਵੀ ਫੇਕ ਡਾਕੂਮੈਂਟ ਨਿਕਲਦਾ ਤੇ ਉਹ ਬੱਚਾ ਵੀ ਬੈਨ ਹੁੰਦਾ ਤੇ ਜਿਹਨੇ ਕੇਸ ਪ੍ਰੋਸੈਸ ਕੀਤਾ ਹੁੰਦਾ, ਉਹ ਤੇ ਵੀ ਬੈਨ ਹੁੰਦਾ। ਸੋ ਇਸ ਕਰਕੇ ਅਸੀਂ ਪਹਿਲਾਂ ਬੱਚੇ ਦੀ ਪੂਰੀ ਪ੍ਰੋਫਾਈਲ ਦੇਖ ਕੇ ਹੀ ਉਹਨੂੰ ਅਸੈਪਟ ਕਰਦੇ ਆ, ਫੇਰ ਹੀ ਅਸੀਂ ਅਪਲਾਈ ਕਰਦੇ ਆ। ਅਸੀਂ ਬਹੁਤ ਜ਼ਿਆਦਾ ਗੈਪ ਵਾਲੇ ਬੱਚੇ ਨੂੰ ਅਸੈਪਟ ਨਹੀਂ ਕਰਦੇ।
ਅੱਛਾ, ਤੇ ਜਿਵੇਂ ਤੁਸੀਂ ਨਿਊਜ਼ੀਲੈਂਡ ਦੇ ਹੁਣ ਇੱਕ ਸਟੋਰੀ ਸ਼ੇਅਰ ਕੀਤੀ ਹੈ, ਉਹਦੇ ਵਿੱਚ ਗੈਪ ਸੀਗਾ ਸਟੂਡੈਂਟ ਦਾ?
ਯੈਸ, ਉਹ 'ਚ ਬੱਚੇ ਦਾ 4 ਸਾਲ ਦਾ ਗੈਪ ਸੀ।
ਅੱਛਾ।
ਹਾਂ।
ਤੇ ਉਹ ਤੁਸੀਂ ਮੇਨਟੇਨ
ਹਾਂ, ਉਹ ਅਸੀਂ ਮੇਨਟੇਨ ਕੀਤਾ, ਠੀਕ ਹੈ। ਬੱਚੇ ਨੇ ਪਲੱਸ 2 ਕੀਤੀ ਸੀ, ਉਸ ਤੋਂ ਬਾਅਦ ਬੱਚੇ ਦਾ ਅਸੀਂ ਕੁਝ ਆਪਣਾ ਡਿਪਲੋਮਾ ਵਗੈਰਾ ਉਹਨੂੰ ਐਡ ਕਰਕੇ ਫਿਰ ਉਹਦੀ ਜੌਬ ਦਿਖਾਈ। ਫਿਰ ਉਸ ਤੋਂ ਬਾਅਦ ਬੱਚੇ ਨੂੰ ਟ੍ਰੇਨਿੰਗ ਦਿੱਤੀ ਤਾਂ ਕਿ ਉਹ ਸਾਰਾ ਬੱਚਾ ਪ੍ਰਪੇਅਰ ਹੋ ਜਾਏ ਉਸ ਚੀਜ਼ ਬਾਰੇ ਤੇ ਉਹਨੂੰ ਪ੍ਰੈਕਟਿਸ ਕਰਾਈ। ਫਿਰ ਫਾਈਨਲੀ ਜਦੋਂ ਬੱਚੇ ਦੀ ਇੰਟਰਵਿਊ ਹੋਈ ਤਾਂ ਬੱਚੇ ਨੂੰ ਇਸ ਸਾਰੀ ਚੀਜ਼ ਦੀ ਨੌਲੇਜ ਸੀ, ਤੋ ਹੀ ਗਾਟ ਦਾ ਵੀਜ਼ਾ।
ਅੱਛਾ ਉਪਿੰਦਰ ਜੀ, ਇੱਕ ਸਭ ਤੋਂ ਵੱਡੀ ਚੀਜ਼ ਆ ਜਾਂਦੀ ਹੈ ਪੈਸੇ ਦੀ ਵੀ ਬਹੁਤ ਹੀ ਏਜੰਟ, ਬਹੁਤ ਹੀ ਨਿਊਜ਼ ਇਹੋ ਜਿਹੀਆਂ ਦੇਖੀਆਂ ਨੇ ਵੀ ਜਿੱਥੇ ਪੈਸਾ ਪਹਿਲਾਂ ਲੈ ਲੈਂਦੇ ਨੇ, ਪਰ ਉਹ ਬੱਚੇ ਦੀ ਨਾ ਫਾਈਲ ਮਿਲਦੀ ਹੈ, ਨਾ ਪਾਸਪੋਰਟ ਮਿਲਦਾ ਹੈ, ਮੁੜ ਕੇ ਧਰਨੇ ਲੱਗਦੇ ਨੇ। ਮੈਂ ਬਹੁਤ ਇਮੀਗ੍ਰੇਸ਼ਨ ਆਫਿਸਰਸ ਦੇ ਅੱਗੇ ਧਰਨੇ ਲੱਗਦੇ ਦੇਖੇ ਨੇ। ਕਿ ਤੁਹਾਡੇ ਵਿੱਚ ਕਿਵੇਂ ਵੀ ਤੁਸੀਂ ਪੈਸਾ ਪਹਿਲਾਂ ਲੈਂਦੇ ਹੋ ਕਿ ਬਾਅਦ ਚ ਲੈਂਦੇ ਹੋ ਵੀਜ਼ੇ ਦਾ?
ਦੇਖੋ ਹੇਮਨ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਕੋਈ ਵੀ ਓਰੀਜਨਲ ਡਾਕੂਮੈਂਟ ਨਹੀਂ ਲੈਂਦੇ ਬੱਚੇ ਦਾ, ਚਾਹੇ ਪਾਸਪੋਰਟ ਹੋਵੇ, ਚਾਹੇ 10ਵੀਂ ਹੋਵੇ, ਚਾਹੇ ਪਲੱਸ 2 ਹੋਵੇ, ਅਸੀਂ ਕੋਈ ਵੀ ਡਾਕੂਮੈਂਟ ਓਰੀਜਨਲ ਬੱਚੇ ਕੋਲ ਨਹੀਂ ਲੈਂਦੇ, ਕਿਉਂਕਿ ਕੋਈ ਵੀ ਅਸੀਂ ਕੇਸ ਪ੍ਰੋਸੈਸ ਕਰਨਾ, ਉੱਥੇ ਸਕੈਨ ਡਾਕੂਮੈਂਟ ਹੀ ਚਾਹੀਦੇ ਹੁੰਦੇ ਆ। ਇਸ ਕਰਕੇ ਅਸੀਂ ਬੱਚੇ ਕੋਲ ਨਾ ਓਰੀਜਨਲ ਡਾਕੂਮੈਂਟ ਲੈਂਦੇ ਆ, ਨਾ ਹੀ ਬੱਚੇ ਕੋਲ ਅਸੀਂ ਐਡਵਾਂਸ ਪੇਮੈਂਟ ਲੈਂਦੇ ਆ। ਠੀਕ ਹੈ, ਸਾਡੀ ਕੰਸਲਟੈਂਸੀ ਫੀਸ ਹੈਗੀ ਹੈ, ਉਹ ਅਸੀਂ ਜ਼ਰੂਰ ਆਪਣਾ ਚਾਰਜ ਕਰਦੇ ਆ so that we can start the process.
Process. ਜੀ, ਸਭ ਤੋਂ ਵੱਡੀ ਚੀਜ਼ ਆਉਂਦੀ ਹੈ ਵੀ ਪੈਸੇ ਦੀ, ਵੀ ਕੀ ਪੈਸਾ ਫਾਈਲ ਤੋਂ ਪਹਿਲਾਂ, ਬਾਅਦ 'ਚ, ਕਿਉਂਕਿ ਬਹੁਤ ਹੀ ਜ਼ਿਆਦਾ ਇਮੀਗ੍ਰੇਸ਼ਨ ਆਫਿਸਰਸ ਮੈਂ ਦੇਖੇ ਨੇ ਆਪਣੀ ਅੱਖੀਂ, ਜਿੱਥੇ ਅੱਗੇ ਧਰਨੇ ਲੱਗੇ ਹੋਣ, ਬੱਚਿਆਂ ਦੇ ਡਾਕੂਮੈਂਟਸ ਨਹੀਂ ਵਾਪਸ ਦਿੰਦੇ ਹੈਗੇ, ਉਹ ਓਰੀਜਨਲ ਪਾਸਪੋਰਟ ਵਗੈਰਾ ਰੱਖ ਲੈਂਦੇ ਨੇ। ਤੁਸੀਂ ਇਹ ਚੀਜ਼ਾਂ ਨਾਲ ਕਿਵੇਂ ਡੀਲ ਕਰਦੇ ਹੋ?
ਦੇਖੋ ਹੇਮਨ, ਇਹਦੇ ਵਿੱਚ ਇਦਾਂ ਹੈਗਾ ਕਿ ਅਸੀਂ ਪਹਿਲੀ ਗੱਲ ਤਾਂ ਹੈਗੀ ਕਿ ਅਸੀਂ ਕੋਈ ਵੀ ਓਰੀਜਨਲ ਡਾਕੂਮੈਂਟ ਬੱਚੇ ਕੋਲ ਨਹੀਂ ਲੈਂਦੇ। ਠੀਕ ਹੈ, ਡਿਪੈਂਡ ਕਰਦਾ ਹੈ ਤੁਸੀਂ ਕਿਹੜੀ ਕੰਟਰੀ ਜਾ ਰਹੇ ਹੋ ਤੇ ਉਸ ਉਸ ਤਰੀਕੇ ਨਾਲ ਹੀ ਬੱਚੇ ਦੀ ਫੀਸ ਪੇ ਹੁੰਦੀ। ਜਿੱਦਾਂ ਨਿਊਜ਼ੀਲੈਂਡ ਦੇ ਕੇਸ ਫੀਸ ਉਹਦੀ ਆਫਟਰ ਵੀਜ਼ਾ ਜਾਂਦੀ ਹੈ, ਯੂਐਸ ਦੇ ਕੇਸ ਫੀਸ ਆਫਟਰ ਵੀਜ਼ਾ ਜਾਂਦੀ ਹੈ, ਕੈਨੇਡਾ ਦੇ ਕੇਸ ਫੀਸ ਬਿਫੋਰ ਵੀਜ਼ਾ ਜਾਂਦੀ ਹੈ।
ਜਿਹੜੀ ਫੀਸ ਦੀ ਗੱਲ ਹੈਗੀ ਹੈ, ਅਸੀਂ ਬੱਚੇ ਨੂੰ ਇਹ ਨਹੀਂ ਕਹਿੰਦੇ ਜਿਹੜੀ ਫੀਸ ਹੈਗੀ ਤੁਸੀਂ ਸਾਡੇ ਅਕਾਊਂਟ 'ਚ ਟ੍ਰਾਂਸਫਰ ਕਰੋ। ਅਸੀਂ ਕਹਿੰਦੇ ਕਿ ਇਹ ਤੁਹਾਡਾ ਆਫਰ ਲੈਟਰ ਹੈ, ਇਹ ਕਾਲਜ ਦੀ ਅਕਾਊਂਟ ਦੀ ਡਿਟੇਲ ਹੈਗੀ, ਤੁਸੀਂ ਆਪਣੀ ਜਿਹੜੀ ਫੀਸ ਹੈ ਡਾਇਰੈਕਟ ਉਹ 'ਚ ਟ੍ਰਾਂਸਫਰ ਕਰੋ। ਠੀਕ ਹੈ, ਉਹਦੇ ਨਾਲ ਕੀ ਡਾਇਰੈਕਟ।
ਡਾਇਰੈਕਟ ਕਰਵਾਉਂਦੇ ਹੋ?
ਉਹਦੇ ਨਾਲ ਕੀ ਹੁੰਦਾ ਹੈ ਕਿ ਬੱਚੇ ਨਾਲ ਇੱਕ ਟਰਾਂਸਪੇਰੈਂਸੀ ਰਹਿੰਦੀ ਹੈ, ਠੀਕ ਹੈ, ਤੇ ਇੱਕ ਬੱਚੇ ਦੇ ਮਨ 'ਚ ਕੋਈ ਡਾਊਟ ਨਹੀਂ ਹੁੰਦਾ ਕਿ ਜਿਹੜੀ ਫੀਸ ਅਸੀਂ ਇਹਨਾਂ ਨੂੰ ਦਿੱਤੀ ਹੈ ਕਿਤੇ ਇਹਨਾਂ ਕੋਲ ਤਾਂ ਨਹੀਂ ਹੈਗੀ। ਸੋ ਉਹਦੇ ਵਿੱਚ ਟਰਾਂਸਪੇਰੈਂਸੀ ਹੋਣੀ ਬਹੁਤ ਜ਼ਰੂਰੀ ਹੈ।
ਅੱਛਾ, ਤੁਸੀਂ ਮੰਨਦੇ ਵੀ ਟਰਾਂਸਪੇਰੈਂਸੀ ਨਾ ਹੋਣ ਕਰਕੇ ਬਹੁਤ ਹੀ ਐਜੇ ਤੁਹਾਡੀ ਲਾਈਨ ਦੇ ਬੰਦੇ ਨੇ ਜੋ ਕਿ ਫਰਾਡ ਕਰਦੇ ਨੇ?
ਬਿਲਕੁਲ। ਈਵਨ ਕਿ ਕਈ ਕੇਸਿਸ ਅਸੀਂ ਇਹ ਵੀ ਦੇਖੇ ਆ ਕਿ ਬੱਚਿਆਂ ਨੂੰ ਦੱਸਿਆ ਕੁਝ ਹੋਰ ਜਾ ਰਿਹਾ, ਅਪਲਾਈ ਕੁਝ ਹੋਰ ਕੀਤਾ ਜਾ ਰਿਹਾ। ਈਵਨ ਕਈ ਕੇਸਿਸ ਇਹ ਵੀ ਦੇਖੇ ਆ ਕਿ ਬੱਚਿਆਂ ਦੇ ਅਪਲਾਈ ਨਹੀਂ ਹੁੰਦੇ, ਠੀਕ ਹੈ, ਫੇਕ ਆਫਰ ਲੈਟਰ ਦਿੱਤੇ ਜਾ ਰਹੇ ਆ, ਫਿਰ ਉਹਨਾਂ ਕੋਲ ਪੈਸੇ ਲਿੱਤੇ ਜਾ ਰਹੇ ਆ।
ਅੱਛਾ, ਇਹਦੇ ਵਿੱਚ ਤੁਸੀਂ ਬੱਚਿਆਂ ਦੀ ਤੇ ਉਹਨਾਂ ਦੇ ਪੇਰੈਂਟਸ ਦੀ ਗਲਤੀ ਮੰਨਦੇ ਹੋ ਕਿਤੇ ਨਾ ਕਿਤੇ?
ਹਾਂ, ਉਹਦੇ 'ਚ ਮੈਂ ਇਹ ਵੀ ਗਲਤੀ ਮੰਨਦਾ ਕਿ ਅੱਜ ਕੱਲ੍ਹ ਜਿੱਦਾਂ ਗਲੋਬਲਾਈਜੇਸ਼ਨ ਹੈਗਾ, ਸਾਰਾ ਕੁਝ ਤੁਹਾਡੇ ਕੋਲ ਇੰਟਰਨੈਟ ਤੇ ਹੈਗਾ ਤੇ ਸਾਰੀ ਇਨਫੋਰਮੇਸ਼ਨ ਤੁਹਾਡੇ ਕੋਲ ਆਨਲਾਈਨ ਹੈਗੀ ਹੈ। ਸੋ ਮੈਂ ਇਹ ਸਮਝਦਾ ਕਿ ਉਹ ਬੱਚਿਆਂ ਦੀ ਵੀ ਖੁਦ ਦੀ ਗਲਤੀ ਹੈ। ਤੁਸੀਂ 100% ਟਰਸਟ ਕਿਸੇ ਤੇ ਨਾ ਕਰੋ, ਸਾਡੇ ਤੇ ਵੀ ਟਰਸਟ ਨਾ ਕਰੋ। ਮੈਂ ਕਹਿੰਦਾ ਕਿ ਜੋ ਅਸੀਂ ਇਨਫੋਰਮੇਸ਼ਨ ਕਹਿ ਰਹੇ ਹਾਂ, ਤੁਸੀਂ ਪਹਿਲਾਂ ਉਹਨੂੰ ਚੈੱਕ ਕਰੋ, ਵੈਰੀਫਾਈ ਕਰੋ, ਵੈਰੀਫਾਈ ਕਰਨ ਤੋਂ ਬਾਅਦ ਤੁਸੀਂ ਅਪਲਾਈ ਕਰੋ।
ਫਿਰ
ਇਹ ਕਿੱਥੇ ਲਿਖਿਆ ਹੈ ਕਿ ਜਿਹੜੀ ਅਸੀਂ ਬੱਚੇ ਦਾ ਜੇ ਆਫਰ ਲੈਟਰ ਆ ਗਿਆ, ਤੁਸੀਂ ਫੀਸ ਏਜੰਟ ਦੇ ਅਕਾਊਂਟ 'ਚ ਪਾਓ? ਕਿੱਥੇ ਲਿਖਿਆ? ਕਿਤੇ ਨਹੀਂ ਲਿਖਿਆ। ਆਫਰ ਲੈਟਰ 'ਚ ਲਿਖਿਆ ਹੈ ਕਿ ਇਹ ਤੁਹਾਡਾ ਕੋਰਸ ਹੈਗਾ, ਇਹ ਫੀਸ ਹੈਗੀ, ਤੁਸੀਂ ਫੀਸ ਡਾਇਰੈਕਟ ਕਾਲਜ ਅਕਾਊਂਟ 'ਚ ਪਾਓ।
ਅਕਾਊਂਟ 'ਚ ਪਾਓ।
ਠੀਕ ਹੈ, ਤੇ ਫਿਰ ਬੱਚੇ ਈਵਨ ਜਾਣ ਬੁੱਝ ਕੇ ਏਜੰਟਾਂ ਦੇ ਕਹਿਣ ਨਾਲ ਤੁਸੀਂ ਫੀਸ ਉਹਨਾਂ ਦੇ ਅਕਾਊਂਟ 'ਚ ਪਾ ਦਿੰਦੇ ਹੋ, ਫਿਰ ਕਿਤੇ ਨਾ ਕਿਤੇ ਉੱਥੇ ਬੱਚੇ ਫਸ ਜਾਂਦੇ ਆ।
ਅੱਛਾ ਭੁਪਿੰਦਰ ਜੀ,
ਇੱਕ ਗੱਲ ਹੋਰ ਹੈਗੀ ਇਹ 'ਚ, ਇਹ ਕੇਸਿਸ ਮੋਸਟਲੀ ਉਹਨਾਂ 'ਚ ਹੁੰਦਾ ਜਿਹੜੇ ਪ੍ਰਾਈਵੇਟ ਕਾਲਜਸ ਡੀਲ ਕਰਦੇ ਆ, ਕਿਉਂਕਿ ਸਾਡੇ ਕੋਲ ਗਵਰਨਮੈਂਟ ਆਥੋਰਾਈਜ਼ਡ ਕਾਲਜ ਹੈਗੇ।
ਤੁਸੀਂ ਕਿਹੜੇ ਕਾਲਜਸ ਨਾਲ ਡੀਲ ਸਾਰੇ।
ਹਾਂ, ਅਸੀਂ ਗਵਰਨਮੈਂਟ ਕਾਲਜਸ ਨਾਲ ਡੀਲ ਕਰਦੇ ਆ, ਮੋਸਟਲੀ ਗਵਰਨਮੈਂਟ ਕਾਲਜਸ ਹੈਗੇ ਆ। ਕੁਝ ਪ੍ਰਾਈਵੇਟ ਕਾਲਜਸ ਹੈਗੇ ਆ ਜਿਹੜੇ ਕਿ ਗਵਰਨਮੈਂਟ ਰਿਕੋਗਨਾਈਜ਼ ਹੁੰਦੇ ਆ, ਜਿੱਦਾਂ ਨਿਊਜ਼ੀਲੈਂਡ 'ਚ ਗਵਰਨਮੈਂਟ ਰਿਕੋਗਨਾਈਜ਼ ਕਾਲਜ ਹੈਗੇ ਆ, ਅਸੀਂ ਉਹਨਾਂ 'ਚ ਵੀ ਡੀਲ ਕਰਦੇ ਆ। ਆਸਟ੍ਰੇਲੀਆ 'ਚ ਕੁਝ ਪ੍ਰਾਈਵੇਟ ਹੈਗੇ ਆ, ਗਵਰਨਮੈਂਟ ਹੈਗੇ ਆ, ਪਰ ਡਿਪੈਂਡ ਕਰਦਾ ਕਿ ਆਪਣਾ ਜਿਹੜੀ ਫੀਸ ਹੈਗੀ ਹੈ ਬੱਚੇ, ਸੌਰੀ, ਉਹ ਅਕਾਊਂਟ ਦੇ ਵਿੱਚ ਹੀ ਪਵਾਈਏ ਬੱਚੇ ਕੋਲੋਂ।
ਅਕਾਊਂਟ ਦੇ ਵਿੱਚ ਪਾਉਣਾ। ਅੱਛਾ ਭੁਪਿੰਦਰ ਜੀ, ਮੇਰਾ ਇੱਕ ਲਾਸਟ ਕੁਐਸਚਨ ਹੋਊਗਾ ਵੀ ਸਭ ਤੋਂ ਵੱਡਾ ਕੁਐਸਚਨ ਹੀ ਸਭ ਦੇ ਮਨ 'ਚ ਹੁੰਦਾ ਹੈ ਵੀ ਆਪਾਂ ਕਿਸੇ ਤੇ ਯਕੀਨ ਕਰਨਾ ਹੈ, ਤੁਹਾਡੇ ਕੋਲ ਫਾਈਲਿੰਗ ਕੋਈ ਲੈ ਕੇ ਆਉਂਦਾ, ਆਪਣੀ ਫਾਈਲ ਲੈ ਕੇ ਆਉਂਦਾ ਹੈ, ਉਹ ਇੱਕ ਟਰਸਟ ਬਿਲਡ ਕਰਨ ਦੇ ਲਈ ਮਤਲਬ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਇੱਕ ਏਜੰਟ ਨੂੰ?
ਦੇਖੋ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਇਸ ਚੀਜ਼ ਲਈ ਸਭ ਤੋਂ ਪਹਿਲਾਂ ਤਾਂ ਏਜੰਟ ਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਜੇ ਉਹਦੀ ਪ੍ਰੋਫਾਈਲ ਵੀਕ ਹੈਗੀ ਹੈ, ਤੁਸੀਂ ਉਹਨੂੰ ਮਨਾ ਕਰ ਦਿਓ ਸਟ੍ਰੇਟ ਫਾਰਵਰਡ। ਠੀਕ ਹੈ, ਤੁਹਾਡਾ ਟਰਸਟ ਲੈਵਲ ਹੋਰ ਬਿਲਡ ਹੋ ਜਾਏਗਾ। ਜੇ ਤੁਸੀਂ ਵੀਕ ਪ੍ਰੋਫਾਈਲ ਹੈਗਾ, ਤੁਸੀਂ ਵੀਕ ਪ੍ਰੋਫਾਈਲ ਫੜ ਤਾਂ ਲਿਆ, ਪਰ ਜੇ ਉਹਦਾ ਵੀਜ਼ਾ ਨਹੀਂ ਆਂਦਾ, ਤੁਸੀਂ ਉਹਦੀ ਫੀਸ ਵੀ ਭੇਜ ਦਿੱਤੀ ਹੈ, ਫਿਰ ਉਸ ਤੋਂ ਬਾਅਦ ਜੀਆਈਸੀ ਵੀ ਭੇਜਤਾ, ਐਮਬੈਸੀ ਫੀਸ ਵੀ ਲਵਾਤੀ ਹੈ, ਨਾ ਨਾ ਕਰਦੇ ਵੀ ਬੱਚੇ ਦਾ ਉਹ 'ਚ ਨੁਕਸਾਨ 1.5-2 ਲੱਖ ਰੁਪਇਆ ਹੋ ਜਾਂਦਾ ਹੈ, ਪਲੱਸ ਕੰਸਲਟੈਂਸੀ ਚਾਰਜ ਵੀ ਬੱਚੇ ਕੋਲ ਲਈ ਜਾਂਦੀ ਹੈ ਤੇ ਉਹ ਵੀ ਨਾਨ ਰਿਫੰਡੇਬਲ ਹੁੰਦੀ ਹੈ। ਸੋ ਜੇ ਅਸੀਂ ਸਾਰੀ ਕੈਲਕੂਲੇਸ਼ਨ ਕਰੀਏ ਤੇ ਇੱਕ ਬੱਚੇ ਦਾ ਵੀਜ਼ਾ ਅਪਲਾਈ ਕਰਨ ਦੇ ਟਾਈਮ 1.5 ਤੋਂ 2 ਲੱਖ ਦਾ ਖਰਚਾ ਆ ਜਾਂਦਾ, ਜਿਹੜਾ ਕਿ ਬੱਚੇ ਦਾ ਅਨਨੈਸੈਸਰੀ ਨੁਕਸਾਨ ਹੋ ਸਕਦਾ।
ਤਾਂ ਬਹੁਤ ਚੰਗਾ ਲੱਗਿਆ, ਕਾਫੀ ਇਨਫੋਰਮੇਟਿਵ ਰਹੀ ਹੈ ਵੀ ਕਿਉਂਕਿ ਬਹੁਤ ਸਾਰੇ ਮਨਾਂ 'ਚ ਸਵਾਲ ਸੀ ਵੀ ਪਲੱਸ 2 ਤੋਂ ਬਾਅਦ ਬੱਚਾ ਕੈਨੇਡਾ ਦੇ ਲਈ ਅਪਲਾਈ ਨਹੀਂ ਕਰ ਸਕਦਾ, ਆਈਲੈਟਸ ਬੰਦ ਹੋ ਗਈ ਹੈ। ਤਾਂ ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਜਿਹੜੀਆਂ ਗੱਲਾਂ ਦੇ ਜਵਾਬ ਨੇ ਇਸ ਵੀਡੀਓ ਦੇ ਵਿੱਚ ਮਿਲੇ ਹੋਣਗੇ। ਜੇਕਰ ਤੁਸੀਂ ਵੀ ਕੋਈ ਵੀ ਐਦਾਂ ਦਾ ਫਾਈਲਿੰਗ, ਤੁਸੀਂ USA ਦਾ ਜਾਂ ਅਮਰੀਕਾ ਦਾ, ਤੁਸੀਂ ਕੈਨੇਡਾ ਦਾ ਵੀਜ਼ਾ ਲਗਵਾਉਣਾ ਹੈ, UK ਦਾ ਲਗਵਾਉਣਾ ਹੈ, ਤਾਂ ਤੁਸੀਂ ਮੈਂ ਨੀਚੇ ਹੇਠਲੇ ਨੰਬਰ ਚੱਲ ਰਿਹਾ ਹੋਊਗਾ, ਐਡਰੈਸ ਇਹਨਾਂ ਦਾ 8C ਹੈ, NGGEC immigration ਦੇ ਵਿੱਚ ਤੁਸੀਂ ਆਉਣਾ ਹੈ। ਹੇਠਲੇ ਦਿੱਤੇ ਨੰਬਰ ਤੇ ਤੁਸੀਂ ਕੰਟੈਕਟ ਕਰਨਾ ਹੈ। ਕੋਈ ਵੀ ਜਿਹੜੀ ਵੀ ਤੁਸੀਂ ਆਪਣੀ ਜਾਣਕਾਰੀ ਲੈਣੀ ਹੈ, ਤੁਸੀਂ ਇਹਨਾਂ ਦੇ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ ਤੇ ਤੁਸੀਂ ਆਪਣੀ ਜਿਹੜੀ ਜਾਣਕਾਰੀ ਹੈ ਲੈ ਸਕਦੇ ਹੋ। ਤਾਂ ਮੇਰਾ ਇੱਕ ਲਾਸਟ ਐਡਵਾਈਸ ਹੋਊਗੀ ਸਾਰਿਆਂ ਨੂੰ ਵੀ ਤੁਸੀਂ ਜਿਹੜੇ ਵੀ ਆ ਫਰਾਡ ਚੱਲਦਾ ਹੈ, ਉਸ ਚੀਜ਼ ਤੋਂ ਬਚੋ। ਅੱਜ ਕੱਲ ਫੋਨ ਦਾ ਜ਼ਮਾਨਾ ਹੈ, ਗੂਗਲ ਤੁਹਾਡੇ ਫੋਨਸ ਦੇ ਵਿੱਚ ਹੈ। ਤੁਸੀਂ ਕੋਈ ਵੀ ਚੀਜ਼ ਦੇਖਣੀ ਹੈ, ਕਿਸੇ ਏਜੰਟ ਕੋਲ ਵੀ ਜਾਣਾ ਹੈ, ਤਾਂ ਉਹਦੀ ਪਹਿਲਾਂ ਹਿਸਟਰੀ ਦੇਖੋ ਵੀ ਉਹਦੀ ਹਿਸਟਰੀ ਕੀ ਹੈ, ਫਿਰ ਉੱਥੇ ਜਾ ਕੇ ਆਪਣੀਆਂ ਜਿਹੜੀਆਂ ਨੇ ਚੀਜ਼ਾਂ ਅੱਗੇ ਪ੍ਰੋਸੈਸ ਕਰੋ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੂਗੀ। ਬਹੁਤ ਬਹੁਤ ਧੰਨਵਾਦ ਉਪਿੰਦਰ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਨੂੰ ਜਿਹੜੇ ਉਹਨਾਂ ਦੇ ਜਵਾਬ ਮਿਲ ਜਾਣ। ਧੰਨਵਾਦ।
Thank you.